ਲਓ ਜੀ ਮਿੱਤਰੋ, ਇਹ ਆ ਬਾਈ ਪ੍ਰੀਤ ਸਿੰਘ, ਤੇ ਬਾਈ ਪ੍ਰੀਤ ਵੀ ਇੱਥੇ ਕੰਮ ਕਰਦਾ ਵਾ, ਤੇ ਮੇਰਾ ਤਾਂ ਅੱਜ ਪਹਿਲਾ ਹੀ ਦਿਨ ਸੀਗਾ। ਇਹ ਵੀਡੀਓ ਤੁਸੀਂ ਸਾਰਿਆਂ ਨੇ ਦੇਖਣੀ ਐਂਡ ਤੀਕ, ਠੀਕ ਆ? ਠੀਕ ਆ ਪ੍ਰੀਤ?
ਹਾਂ ਬਾਈ ਆ।
ਆ ਆ ਬਾਈ ਆ ਬਾਈ ਗੱਡੀ ਤਿਆਰ ਕਰਦਾ ਪਿਆ ਵੇ। ਆ ਗੱਡੀ ਬਾਈ ਨੇ ਤਿਆਰ ਕੀਤੀ ਆ, ਬਾਈ ਨਾਲ ਇੱਕ ਬੰਦਾ ਹੋਰ ਲੱਗਾ ਆ, ਆਪਣਾ ਬੰਦਾ ਲੱਗਾ ਪਿੱਛੇ ਆਵੇ ਦਾ।
ਇਹ ਮੈਂ ਕਰਦਾ।
ਇਹ ਮੈਂ ਕਰਦਾ। ਇੱਧਰ ਬਾਈ ਨੂੰ ਵੀ ਲੈ ਲਗੇ ਬਾਈ, ਚੱਕ ਇੱਧਰ ਮੜਾ। ਆਪਣਾ YouTube channel ਆ ਤੇ ਉੱਤੇ ਆਪਾਂ ਇਹ ਵੀਡੀਓ ਪਾਉਂਦੇ ਆ, ਠੀਕ ਆ? ਹਾਂ, ਤੇ ਅੱਛਾ, ਫੋਟੋ ਵੀ ਖਿੱਚ। ਹਾਂਜੀ ਬਾਈ, ਤੇ ਮੈਂ ਤੁਹਾਨੂੰ ਦੱਸ ਦਿੰਦਾ ਯਾਰ, ਜਿਹੜਾ ਇਹ ਚੈਨਲ ਆ ਇਹ ਹੈਗਾ ਬਾਈ ਦਾ, ਤੇ ਬਾਈ ਦੇ ਚੈਨਲ ਤੇ ਮੈਂ ਵੀਡੀਓ ਪਾਇਆ ਕਰੂੰਗਾ। ਚੈਨਲ ਉਹਦਾ, ਵੀਡੀਓ ਮੈਂ ਪਾਇਆ ਕਰੂੰਗਾ। ਬਾਈ ਨੇ ਇਹ ਜਿਹੜੀ ਜ਼ਿੰਮੇਵਾਰੀ ਮੇਰੀ ਲਾਈ ਹੋਈ ਆ। ਤੇ ਬੰਦੇ ਸਾਰੇ ਗਏ ਚਲੇ, ਛੁੱਟੀ ਛੁੱਟੀ ਕਰ ਗਿਆ। ਤੁਸੀਂ ਦੇਖ ਲਓ, ਪਿੱਛੇ ਕੋਈ ਨਹੀਂ ਹੈਗਾ ਹੈ, ਚਾਰ ਜਣੇ ਰਹਿ ਗਏ ਅਸੀਂ, ਬਾਕੀ ਸਾਰੀ ਟੀਮ ਜਿਹੜੀ ਹੈਗੀ ਛੁੱਟੀ ਕਰ ਗਈ ਆ। ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ, ਇੱਦਾਂ ਦੀਆਂ ਵੀਡੀਓ ਮੈਂ ਡੇਲੀ ਪਾ ਦਿਆ ਕਰੂੰਗਾ ਇੱਥੇ ਵੀਰੇ। ਕੰਮ ਲਗਾਈ ਉੱਥੇ ਸਟਾਰਟ ਕਰ ਦਿੰਦੇ ਕੰਮ।
ਕਿਸੇ ਨੇ ਨਹੀਂ ਤੈਨੂੰ ਕੋ ਕਹਿਣਾ।
ਬਸ ਠੀਕ ਆ ਫਿਰ। ਲੈਕਚਰ ਵੀ ਭੁਰਦਾ ਮੜਿਆ।
ਤੈਨੂੰ ਵੀਡੀਓ ਹੁਣੇ ਬਣਾਉਣ ਦਾ ਤਰੀਕਾ ਦੱਸ ਦੇਣਾ ਮੈਂ।
ਦੱਸ ਦੱਸ।
ਪਹਿਲਾਂ ਇਹ ਇਹਦੇ ਕੋਲੇ ਜਾ ਵੜਾ ਜਿਹੜੀ ਨਵੀਂ ਆਈ ਆ, ਉਹ ਜਮਾਂ ਖਾਲੀ ਆ।
ਹਾਂ,
ਮੁੜ ਕੇ ਉਹਦੇ ਕੋਲੇ ਜਾ ਵੜੀ ਜਿਹੜੀ ਅੱਧ ਪਚੱਧੀ ਜਿਹੀ ਬਣੀ ਆ।
ਨਹੀਂ ਨਹੀਂ, ਆਪਾਂ ਐ ਐਂ ਠੋਕਿਆ ਕਰਨਾ ਨੱਤ ਬਣਾ ਕੇ ਨਾ ਵੀਡੀਓ ਜਿਵੇਂ ਹਨਾ
ਇੱਥੇ ਫੇਮਸ ਕਰ ਦਈਏ ਹਨਾ ਇਹ ਪਾਲ ਕੇ।
ਦਿਨਾਂ ਚ।
ਉਹ ਤਾਂ ਟਰੂਪ ਆਉਂਦੀ ਤੂੰ ਲਿਕੜ ਜਿਹਾ ਪਤਾ ਨਹੀਂ ਆਉਂਦਾ ਕਿ ਨਹੀਂ ਦੂਜਾ ਆਪਣਾ।
ਕਿਹੜਾ ਧੂਣੀ ਲਾ ਦਵੇ ਯਾਰ, ਚੁੱਪ ਕਰਕੇ ਤੇ ਨਿੰਮ ਦਾ ਉਹ ਕਰ ਦਵੇ ਹੈ ਮਿਸਤਰੀ।
ਆ ਆਪ ਵੀ ਕੰਮ ਕਰਨਾ ਆਪਾਂ।
ਕਿਨੇ?
ਓਏ ਪੱਤੇ ਹੀ ਬਾਲ ਲਿਆ ਚਾਰ ਯਾਰ।
ਇਹ ਨਾ ਵੀਡੀਓ ਬਣਾਈ ਚੱਲ।
ਕੱਲ ਆਉਂਦਾ ਹੀ ਜਦੋਂ ਆਪਾਂ ਇੱਥੇ ਲਾਇਆ।
ਇੱਥੇ ਤਾਂ ਜਮਾਂ ਹੀ ਗਿੱਲੇ ਤੇ ਪਏ ਸੀ ਫਿਰ।
ਉਹਦਾ ਬਹੁਤ ਹੈ ਨਹੀਂ, ਉਹ ਤਾਂ ਸਾਰਿਆਂ ਨੇ ਆਉਣਾ, ਉਹ ਬਾਈ ਨੂੰ ਵੀ ਆਇਆ ਕੁੱਤਾ।
ਹੂੰ।
ਚਲੋ ਜੀ।
ਅੱਜ ਥਾਂ ਹੀ ਤੇ ਲਿਆ ਉਹਦਾ।
ਹਾਂ, ਗਿੱਲਾ ਕਰਕੇ ਹੋਣਾ।
ਆਪਾਂ ਬਾਈ।